ਦੀਪ ਸਿੰਘ ਜੀ ਤੇ ਇੰਨਾ ਕੁ ਵਿਸ਼ਵਾਸ ਸੀਗਾ ਤੇ ਉਹ ਅੱਜ ਵਿਸ਼ਵਾਸ ਤੁਸੀਂ ਦੇਖ ਰਹੇ ਹੋ। ਔਰ ਅਸੀਂ ਆਹੀ ਵਾਹਿਗੁਰੂ ਜੀ ਅੱਗੇ ਅਸੀਂ ਆਹੀ ਪ੍ਰਾਰਥਨਾ ਕਰਦੇ ਹਾਂ ਕਿ ਆਹ ਵਿਸ਼ਵਾਸ ਬਣਾਈ ਰੱਖੇ, ਕਿਉਂਕਿ ਵਿਸ਼ਵਾਸ ਦੇਖਿਆ ਪਬਲਿਕ ਨੇ, ਬੰਦਾ ਵੇਖਿਆ ਆ, ਉਹਨਾਂ ਨੇ ਗੰਦੀ ਪਾਰਟੀ ਨੂੰ ਇਸ ਵਾਰੀ ਦੱਸਤਾ ਹੈ ਕਿ ਤੁਸੀਂ ਇੱਕ ਵਾਰੀ ਗਲਤੀ ਨਾਲ ਆ ਗਏ ਹੋ, ਦੂਜੀ ਵਾਰੀ ਗਲਤੀ ਨਹੀਂ ਪੰਜਾਬ ਕਰੂਗਾ ਹੁਣ।
ਇੱਕ ਤਾਂ ਹੁੰਦਾ ਜਿੱਤ ਹਾਸਲ ਕਰਨਾ, ਇੱਕ ਹੁੰਦਾ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਾ।
ਇਹ ਸਾਡੀ ਜਿੱਤ ਉਹ ਵਾਲੀ ਜਿੱਤ ਹੈ, ਸਾਡੀ ਇਕੱਲਿਆਂ ਦੀ ਜਿੱਤ ਨਹੀਂ, ਸਾਡੇ ਵੇਖੋ ਕਿੰਨੇ ਪਰਿਵਾਰ ਨੇ, ਇਹ ਸਾਰਿਆਂ ਦੀ ਜਿੱਤ ਹੈ। ਸੋਚੋ ਕਿੰਨੀ ਵੱਡੀ ਜਿੱਤ ਹੈ।
ਇਹ ਜਿੱਤ ਕੀ ਮਾਇਨੇ ਰੱਖਦੀ ਹੈ, ਕਿਉਂਕਿ ਬਹੁਤ ਜ਼ੋਰ ਲਾਇਆ ਗਿਆ ਹੈ ਵਿਰੋਧੀਆਂ ਵੱਲੋਂ?
ਇਹ ਜਿੱਤ ਸਾਡੇ ਲਈ ਉਹ ਮਾਇਨੇ ਰੱਖਦੀ ਹੈ ਕਿ ਜਿੱਦਾਂ ਕਿਸੇ ਬਹੁਤ ਦੇਰ ਬਾਅਦ ਕਿਸੇ ਘਰ ਔਲਾਦ ਹੋਈ ਹੁੰਦੀ ਹੈ। ਇਹ ਮੇਰੇ ਵਾਸਤੇ ਉਹ ਜਿੱਤ ਮਾਇਨੇ ਰੱਖਦੀ ਹੈ, ਕਿਉਂਕਿ ਮੇਰੇ ਘਰ 10 ਸਾਲ ਬਾਅਦ ਬੇਟੀ ਹੋਈ ਸੀ, ਤਰਸ ਤਰਸ ਕੇ ਅਸੀਂ ਔਲਾਦ ਲਈ ਹੋਈ ਹੈ ਤੇ ਹੁਣ ਆਹ ਸੀਟ ਇੱਕ ਹਿਸਾਬ ਨਾਲ ਜੋ ਉਸ ਤੋਂ ਓਨੀ ਖੁਸ਼ੀ ਰੱਬ ਨੇ ਦਿੱਤੀ ਸਾਡੀ ਝੋਲੀ ਹੈ।
ਅੱਜ ਓਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਸਭ ਕੁਝ ਖੁਸ਼ੀਆਂ ਜਿਹੜੀਆਂ ਪਾਈਆਂ, ਅਸੀਂ ਆ ਪਬਲਿਕ ਦਾ, ਆਪਣੇ ਲੋਕਾਂ ਦਾ, ਆਪਣੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਦੀਪ ਸਿੰਘ ਜੀ ਨੇ ਬਹੁਤ ਕਿਰਪਾ ਕੀਤੀ ਹੈ ਔਰ ਅੱਗੇ ਵੀ ਕਰਨਗੇ।
ਹੁਣ ਮੋਢੇ ਉੱਤੇ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ ਇਹਨਾਂ ਲੋਕਾਂ ਨੇ।
ਦੇਖੋ ਜੀ, ਜੇ ਮੋਢੇ ਤੇ ਜ਼ਿੰਮੇਵਾਰੀ ਪਾਈ ਹੈ, ਨਿਭਾਵਾਂਗੇ ਵੀ। ਜੇ ਦੇਖੋ ਲੋਕਾਂ ਨੇ, ਅਸੀਂ ਦੂਸਰੀ ਵਾਰੀ ਕਾਉਂਸਲਰ ਬਣੇ ਹਾਂ, ਪਹਿਲਾਂ ਸਾਡੇ ਮਾਤਾ ਜੀ ਸੀਗੇ, ਆ ਸਾਡਾ ਦੂਸਰੀ ਵਾਰੀ ਸਾਡਾ ਵਿਸ਼ਵਾਸ ਜਿੱਤਿਆ। ਪਹਿਲੀ ਵਾਰੀ ਅਸੀਂ ਇਲੈਕਸ਼ਨ ਜਿੱਤੀ ਸੀ, ਹੁਣ ਵਿਸ਼ਵਾਸ ਜਿੱਤਿਆ ਆ।
ਹੈਲੋ, ਇੱਕ ਮਿੰਟ ਯਾਰ।
ਮਾਰੋ।
ਭਾਜੀ, ਇਹ ਜਿਹੜੀ ਖੁਸ਼ੀ ਹੈ ਸਾਰੇ, ਹੈਲੋ।
ਓਏ ਚੁੱਪ ਚੁੱਪ।
ਓ ਯਾਰ, ਇੱਕ ਮਿੰਟ, ਇੱਕ
ਇੱਕ ਮਿੰਟ ਹਾਂਜੀ, ਕਿੰਨੀ ਕੁ ਵੱਡੀ ਖੁਸ਼ੀ ਹੈ ਜੀ ਆਪਾਂ?
ਅੱਜ ਜਿਹੜੀ ਖੁਸ਼ੀ ਹੈ, ਬਹੁਤ ਵੱਡੀ ਖੁਸ਼ੀ ਹੈ। ਆਪਣੇ ਆਪ ਨੂੰ ਮੰਮੀ ਕੌਂਸਲਰ ਸੀ ਤੇ ਮਿੱਠੂ ਮਦਾਨ ਕੌਂਸਲਰ ਗਿਣਿਆ ਜਾਂਦਾ ਸੀ। ਅੱਜ ਲੋਕਾਂ ਨੇ ਕੌਂਸਲਰ ਮਿੱਠੂ ਮਦਾਨ ਵੀ ਕਰਤਾ। ਮਹਾਮਾਈ ਦਾ ਆਸ਼ੀਰਵਾਦ ਆ, ਮੇਰੀ ਮਾਂ ਦਾ ਬਹੁਤ ਵੱਡਾ ਆਸ਼ੀਰਵਾਦ ਹੈ, ਜਿਹੜਾ ਕਿ ਸਾਰੇ ਵਾਰਡ ਨੰਬਰ 28 ਵਾਲਿਆਂ ਨੇ ਇੰਨੀ ਮਿਹਨਤ ਕੀਤੀ, ਜ਼ਿੰਦਗੀ ਇਹਨਾਂ ਲਈ ਸਮਰਪਿਤ ਹੈ ਮੇਰੇ ਲਈ।
ਮਿੱਠੂ ਪ੍ਰਧਾਨ ਜਿੰਦਾਬਾਦ, ਮਿੱਠੂ ਪ੍ਰਧਾਨ ਜਿੰਦਾਬਾਦ।
ਧਰਮ ਪਤਨੀ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਪਰਮਾਤਮਾ ਨੇ 12 ਸਾਲ ਬਾਅਦ ਜਦੋਂ ਪਰਿਵਾਰ ਦੇ ਵਿੱਚ ਔਲਾਦ ਦਿੱਤੀ ਤਾਂ ਅੱਜ ਵੀ ਉਸੇ ਤਰ੍ਹਾਂ ਦੀ ਖੁਸ਼ੀ ਹੋ ਰਹੀ ਹੈ।
ਬਿਲਕੁਲ, ਮੇਰੇ ਘਰ 12 ਸਾਲ ਬਾਅਦ ਬੇਟੀ ਹੋਈ ਤੇ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ। ਅੱਜ ਉਹ ਦੁਬਾਰਾ ਕਿਰਪਾ, ਉਹੀ ਦੁਬਾਰਾ ਖੁਸ਼ੀ ਫਿਰ ਹੋਈ।
ਮਿੱਠੂ ਜੀ,
ਅੱਜ ਅਸੀਸਾਂ ਨੇ ਸਾਰਿਆਂ ਦੀਆਂ ਅਸੀਸਾਂ।
ਦੇ ਵਿੱਚ ਰਹਿ ਕੇ ਜਿੱਤਣਾ ਬਹੁਤ ਔਖੀ ਗੱਲ ਹੁੰਦੀ ਹੈ, ਕਿਵੇਂ ਦੇਖ ਰਹੇ ਹੋ, ਕਿੰਨਾ ਕੁ ਧੱਕਾ ਹੋਇਆ ਅਸੀਂ ਦੇਖ ਰਹੇ ਹਾਂ?
ਭਾਜੀ, ਮੈਂ ਅੱਗੇ ਕਹਿੰਦਾ ਧੱਕਾ ਬਹੁਤ ਕੀਤਾ। ਹੁਣ ਮੈਂ ਸਰਟੀਫਿਕੇਟ ਵੀ ਲੈਣ ਜਾਣਾ ਹੈ ਤੇ ਤੁਸੀਂ ਮੇਰੇ ਨਾਲ ਹੀ ਜਾਣਾ ਹੈ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ,
ਬਾਕੀ ਸਾਰੇ ਥੱਲੇ ਥੱਲੇ।
ਆਪਾਂ
ਬੱਲੇ ਬੱਲੇ, ਬਾਕੀ ਸਾਰੇ
ਇਹਨਾਂ ਨੇ ਇਹ ਜਿਹੜਾ ਧੱਕਾ ਬਹੁਤ ਕਰ ਰਹੀ ਹੈ ਸਰਕਾਰ, ਪਰ ਜਿਹੜਾ ਧੱਕੇ ਦਾ ਜਵਾਬ ਇਹ ਲੋਕਾਂ ਨੇ ਦੇਤਾ, ਵਾਰਡ ਨੰਬਰ 28 ਵਾਲਿਆਂ ਨੇ ਦੇਤਾ। ਕਿਰਪਾ ਹੋ ਗਈ, ਕਿਰਪਾ, ਕਿਰਪਾ ਹੋ ਗਈ ਇਹ ਸਾਰਿਆਂ ਦਾ। ਆ ਜਾਓ। ਮੇਰੇ ਹਿਸਾਬ ਨਾਲ 2500 ਪਲੱਸ ਹੈ। ਇੱਕ ਤਰਫਾ ਹੀ ਮਾਹੌਲ ਬਣਾਤਾ ਹੈ। ਬਾਕੀ ਮੇਰੇ ਬਾਪ ਸਮਾਨ ਨੇ ਮੇਰੇ ਵੱਡੇ ਸਰੀਨ ਐਨੇ ਮੇਰੇ ਚਾਚੇ ਨੇ ਦਿਨ ਰਾਤ ਮਿਹਨਤ ਲਾਈ ਹੁਣ।
ਸਾਡਾ ਤੇ ਬੱਚਾ ਜੀ।
ਇਹ ਕਰ।